ਅਭੇਦ।
ਅਭੇਦ ਤੋਂ ਰਹਿਤ ਹੈ।
ਆਦ ਕਾਲ ਹੈ।
ਤੇ ਆਦ ਮੁੱਢ ਰੂਪ ਸਾਰਿਆਂ ਦਾ ਕਾਲ ਕਰਨ ਵਾਲਾ ਹੈ।
ਸਦੈਵ ਸਰਬ ਪਾਲ ਹੈ।
ਸਦੈਵ ਹਮੇਸ਼ਾ ਹੈ ਤੇ ਸਮੂਹ ਦੀ ਪਾਲਣਾ ਕਰਨ ਵਾਲਾ ਹੈ।
ਅਖੰਡ।
ਅਖੰਡ ਖੰਡਨ ਤੋਂ ਰਹਿਤ ਹੈ।
ਚੰਡ ਰੂਪ ਹੈ।
ਤੇ ਚੰਡ ਪ੍ਰਕਾਸ਼ ਰੂਪ ਵਾਲਾ, ਤਿੱਖੇ ਰੂਪ ਵਾਲਾ।
ਪ੍ਰਚੰਡ।
ਪ੍ਰਚੰਡ ਤਿੱਖਾ।
ਸਰਬ ਸਰੂਪ ਹੈ।
ਸਮੂਹ ਸਰੂਪਾਂ ਦੇ ਵਿੱਚ ਆਇਆ ਹੋਇਆ ਹੈ ਤੂੰ।
ਕਾਲ ਹੂੰ ਕੇ ਕਾਲ ਹੈ।
ਕਾਲ ਦਾ ਵੀ ਕਾਲ ਰੂਪ ਹੈ ਤੂੰ, ਕਾਲਨ ਕੋ ਕਾਲ ਮਹਾ ਕਾਲਨ ਕੋ ਕਾਲ ਹੈ।
ਸਦੈਵ ਰਛ ਪਾਲ ਹੈ।
ਸਦੈਵ ਹਮੇਸ਼ਾ ਹੀ ਰਛ ਰੱਖਿਆ ਕਰਨ ਵਾਲਾ ਤੇ ਪਾਲਣਾ ਕਰਨ ਵਾਲਾ ਸਾਰਿਆਂ ਦੀ।
ਕਿਰਪਾਲ।
ਕਿਰਪਾਲੂ ਕਿਰਪਾ ਦਾ ਆਲ ਘਰ ਹੈ।
ਦਿਆਲ ਰੂਪ ਹੈ।
ਦਿਆਲਤਾ ਵਾਲਾ ਤੇਰਾ ਸਰੂਪ ਹੈ, ਗੁੱਸਾ ਨਹੀਂ ਕਿਸੇ ਨਾਲ ਕਰਦਾ, ਜੋ ਸਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ ਝਟਕਾਉਣਾ ਜ਼ਰੂਰ ਹੈ ਜੇ ਕੋਈ ਪਾਪ ਕਰੇ ਤੇ।
ਸਦੇਵ ਸਰਬ ਭੂਪ ਹੈ।
ਹਾਂਜੀ।
ਸਦੇਵ ਸਰਬ ਭੂਪ ਹੈ।
ਸਦੇਵ ਸਰਬ ਭੂਪ ਹੈ, ਸਦੇਵ ਸਾਧ ਏਵ ਹਮੇਸ਼ਾ ਨਿਸ਼ਚੈ ਕਰਕੇ ਸਾਰਿਆਂ ਦੇ ਭੂਪ ਰਾਜਾ ਰੂਪ ਹੈ।
ਅਨੰਤ ਸਰਬ ਆਸ ਹੈ।
ਅਨੰਤ ਅੰਤ ਤੋਂ ਰਹਿਤ ਹੈ ਤੇ ਸਾਰਿਆਂ ਦੀ ਆਸ਼ਾ ਪੂਰੀ ਕਰਨ ਵਾਲਾ, ਸਾਰਿਆਂ ਦਾ ਆਸ ਮੁੱਖ ਰੂਪ ਵੀ ਤੂੰ ਆਪ ਆਸ ਨਾਲ ਮੁੱਖ ਦਾ ਹੁੰਦਾ ਹੈ।
ਪਰੇਵ ਪਰਮ ਪਾਸ ਹੈ।
ਪ੍ਰੇਵ ਪ੍ਰੇਰਕ ਹੈ, ਪਰਮ ਵੱਡਾ ਹੈ ਤੇ ਪਾਸ ਸੰਗ ਸਾਰਿਆਂ ਦੇ।
ਆਦ੍ਰਿਸ਼ਟ ਅੰਤਰ ਧਿਆਨ ਹੈ।
ਅਦ੍ਰਿਸ਼ਟ ਦਿਸਣ ਤੋਂ ਰਹਿਤ ਹੈ, ਅੰਤਰ ਧਿਆਨ ਗੁਪਤ ਰੂਪ ਤੂੰ ਆਪ ਹੈ। ਅੰਤਰ ਧਿਆਨ ਗੁਪਤ ਨੂੰ ਕਹਿੰਦੇ ਹੈ।
ਸਦੇਵ ਸਰਬ ਮਾਨ ਹੈ।
ਸਦੇਵ ਹਮੇਸ਼ਾ ਸਾਰਿਆਂ ਨੂੰ ਮਾਣ ਦੇਣ ਵਾਲਾ ਤੇ ਸਾਰਿਆਂ ਦੇ ਮੰਨਣੇ ਯੋਗ ਹੈ।
ਕਿਰਪਾਲ ਕਾਲਹੀਨ ਹੈ।
ਕਿਰਪਾਲੂ ਹੈ ਤੇ ਕਾਲ ਤੋਂ ਹੀਨ ਖਾਲੀ ਹੈ, ਤੇਰਾ ਕਾਲ ਕਰਨ ਵਾਲਾ ਕੋਈ ਨਹੀਂ।
ਸਦੇਵ ਸਾਥ ਸਾਧ ਅਧੀਨ ਹੈ।
ਤੇ ਸਦੇਵ ਹਮੇਸ਼ਾ ਹੀ ਸਾਧਾਂ ਦੇ ਅਧੀਨ ਹੈ। ਭਗਤੀ ਤੋਖਤ ਦੀਨ ਕਿਰਪਾਲਾ ਗੁਣੇ ਨਾ ਕੀਤੀ ਹੈ ਭਿੱਗਾ।
ਭਜਸ ਤੋਯੰ।
ਤੇਰਾ ਭਜਨ ਕਰਦੇ ਹਾਂ, ਤੇਰਾ ਹੀ ਭਜਨ ਕਰਦੇ ਹਾਂ।
ਭਜਸ ਤੋਯੰ। ਰਹਾਉ ਅਗਾਧ ਵਿਆਧ ਨਾਸਨੰ।
ਕੱਲਾ ਕੱਲਾ ਪੜ ਜਾਣਾ। ਆਗਾਧ ਡੂੰਘਾ ਹੈ ਤੇ ਵਿਆਧ ਆਦਿ ਵਿਆਧੀ ਉਪਾਧੀ ਤਾਪ ਨੂੰ ਨਾਸ਼ ਕਰਨ ਵਾਲਾ ਹੈ।
ਪਰੇਯੰ।
ਪ੍ਰੇਰਕ ਹੈ।
ਪਰਮ।
ਪਰਮ ਅੱਗੇ ਪੜਦੇ। ਪਰਮ ਉਪਾਸਨ ਵੱਡੀ ਉਪਾਸਨਾ ਭਗਤੀ ਦੇ ਦੇਣ ਵਾਲਾ ਹੈ।
ਉਪਾਸਨੰ। ਤ੍ਰਿਕਾਲ ਲੋਕ ਮਾਨ ਹੈ।
ਹਾਂ, ਤਿੰਨੇ ਲੋਕ ਆਜ ਨੂੰ ਮਾਤ ਪਤਾਲ ਤੇ ਆਕਾਸ਼ ਲੋਕ ਮੰਨਦੇ ਹਨ, ਸਾਰੇ ਦੇ ਮੰਨਣੇ ਯੋਗ ਹੈ।
ਸਦੇਵ ਪੁਰਖ ਪ੍ਰਧਾਨ ਹੈ।
ਸਦੇਵ ਹਮੇਸ਼ਾ ਹੀ ਪੁਰਖ ਪੂਰਨ ਤੇ ਪ੍ਰਧਾਨ ਮੁਖੀ ਹੈ ਸਾਰਿਆਂ ਤੋਂ।
ਤਥਸ ਤੁਅੰ।
ਤਥਸ ਹਾਂ ਤਥਸ ਤਿਸ ਜਗ੍ਹਾ ਵਿੱਚ ਤੋਇੰਗ ਤੂੰ ਹੀ ਹੈ।
ਤੁਅੰ। ਤਥਸ ਤਥਸ ਤੁਅੰ।
ਤਥਸ ਤੋਇੰਗ ਤੂੰ ਹੀ ਹੈ, ਤਥਸ ਤਿਸ ਜਗ੍ਹਾ ਵਿੱਚ।
ਰਹਾਉ ਕਿਰਪਾਲ।
ਤਾਂ ਫੇਰ ਪੌੜੇ ਦਾ ਇੱਕ ਹੋਰ।
ਤਥਸ ਤੁਅੰ।
ਤਥਸ ਤੈਸਾ ਤੋਇੰਗ ਤੂੰ ਹੀ ਹੈ, ਜੈਸਾ ਤੂੰ ਤੈਸਾ ਤੂੰ ਹੀ ਕਿਆ ਉਪਮਾ ਦੀਜੈ, ਤੂੰ ਹੀ ਹੈ ਤੈਸਾ।
ਰਹਾਉ।
ਰਹਾਉ ਬਸਰਾਮ ਦੇ ਕੇ ਕਹਿੰਦੇ ਹਨ।
ਕਿਰਪਾਲ।
ਕਿਰਪਾਲੂ ਹੈ ਤੇ ਦਿਆਲ ਕਰਮ ਹੈ, ਦਿਆਲੂ ਹੈ, ਕਰਮ ਬਖਸ਼ਿਸ਼ ਕਰਨ ਵਾਲਾ ਹੈ।
ਦਿਆਲ ਕਰਮ ਹੈ। ਅਗੰਜ।
ਅਗੰਜ ਕੱਟਣ ਤੋਂ ਰਹਿਤ ਹੈ ਤੇ ਭਰਮ ਨੂੰ ਭੰਨ ਦੇਣ ਵਾਲਾ ਹੈ।
ਭੰਜ ਭਰਮ ਹੈ। ਤ੍ਰਿਕਾਲ।
ਤਿੰਨਾਂ ਲੋਕਾਂ ਕਾਲਾਂ ਸਮਿਆਂ ਵਿੱਚ, ਭੂਤ ਭਵਿੱਖ ਤੇ ਵਰਤਮਾਨ ਸਮੇਂ ਵਿੱਚ, ਜਵਾਨੀ ਬਾਰਕ ਜਵਾਨੀ ਤੇ ਬਿਰਧ ਅਵਸਥਾ ਵਿੱਚ ਵੀ ਤੇ ਲੋਕਾਂ ਨੂੰ ਪਾਲਣ ਵਾਲਾ ਹੈ, ਹਮੇਸ਼ਾ ਸਾਰਿਆਂ ਤੇ ਦਿਆਲੂ ਹੈ।
ਲੋਕਪਾਲ ਹੈ, ਸਦੇਵ ਸਰਬ ਦਿਆਲ ਹੈ। ਜਪਸ ਤੁਵੰ ਜਪਸ ਤੁਵੰ।
ਜਪਦੇ ਹਾਂ ਤੇਰੇ ਤਾਈਂ, ਜਪਦੇ ਹਾਂ ਤੇਰੇ ਤਾਈਂ।
ਰਹਾਉ।
ਵਿਸਰਾਮ ਦੇ ਕੇ ਕਹਿੰਦੇ ਹਨ,
ਮਹਾਨ ਮੋਨ ਮਾਨ ਹੈ,
ਮਹਾਨ ਵੱਡਾ ਹੈ। ਜਿਹੜੇ ਮੋਨੀ ਹਨ ਨਾ, ਆਪਣੇ ਆਪ ਨੂੰ ਮੁਨੀ ਕਹਾਉਂਦੇ, ਉਹਨਾਂ ਦੇ ਮਾਨ ਮੰਨਣੇ ਯੋਗ ਹੈ।
ਫਰੇਬ
ਪਰੇ ਪ੍ਰੇਰਕ ਹੈ, ਵੱਡਾ ਮੁਖੀ ਹੈ, ਸਾਰਿਆਂ ਤੋਂ ਸਿਰੋਮਣੀ, ਪੁਰਾਤਨ ਸਰੂਪ ਹੈ ਤੇ ਅਪਵਿੱਤਰਤਾ ਨੂੰ ਨਾਸ਼ ਕਰਨ ਵਾਲਾ, ਪ੍ਰੇਤ ਤੋਂ ਪਵਿੱਤਰਤਾ ਲੈਣੀ ਹੈ।
ਪਰਮ ਪ੍ਰਧਾਨ ਹੈ। ਪ੍ਰਾਨ ਪ੍ਰੇਤ ਨਾਸਨੰ, ਸਦੇਵ ਸਰਬ ਪਾਸਨੰ, ਸਦੇਵ
ਤੇ ਹਾਂਜੀ, ਸਦੇਵ ਹਮੇਸ਼ਾ ਇਸ ਸਮੂਹ ਦੇ ਪਾਸਨ ਪਾਸ ਹੈ ਤੂੰ, ਪ੍ਰਚੰਡ ਤਿੱਖਾ ਹੈ, ਖੰਡਨ ਤੋਂ ਰਹਿਤ ਹੈ।
ਪ੍ਰਚੰਡ ਅਖੰਡ ਮੰਡਲੀ
ਮੰਡਲੀ ਤੇਰੀ ਬਣਾਵਟ ਜਿਹੜੀ ਆ, ਤੇਰੀ ਸਾਧ ਸੰਗਤ ਰੂਪ ਮੰਡਲੀ ਹੈ ਵੀ ਖੰਡਨ ਤੋਂ ਰਹਿਤ, ਤਿੱਖੇ ਤੇਜ ਵਾਲੀ।
ਉਦੰਡ
ਉਦੰਡ ਦੰਡ ਤੋਂ ਰਹਿਤ ਹੈ।
ਰਾਜ ਸੋ ਥਲੀ, ਰਾਜ ਸੋ ਥਲੀ।
ਹਾਂਜੀ, ਉਦੰਡ ਦੰਡਾਂ ਤੋਂ ਰਹਿਤ ਹੈ ਤੇ ਰਾਜ ਪ੍ਰਕਾਸ਼ ਰੂਪ ਕਰਨ ਵਾਲਾ। ਥਲੀ ਉਤਕ੍ਰਿਸ਼ਟ ਰੂਪ ਹੈ ਤੇਰਾ ਸੱਚੇ ਪਾਤਸ਼ਾਹ, ਅੱਧ ਸਟਾਨ ਰੂਪ ਹੈ ਥਲੀ ਥਾਂ ਤੇਰਾ, ਡੋਲਣ ਤੋਂ ਰਹਿਤ ਸਿੰਘਾਸਨ ਹੈ।
ਜਗੰਤ ਜਗੰਤ ਜੋਤ ਜਵਾਲਕਾ,
ਜਗੰਤ ਜਗਾਉਣਾ ਹੈ, ਜੋਤ ਪ੍ਰਕਾਸ਼ ਜਵਾਲਕਾ ਤੋਂ ਐਸਾ ਹੈ ਪ੍ਰਕਾਸ਼ ਕਰਨ ਵਾਲਾ। ਜਗੰਤ ਜਗਤ ਦੇ ਵਿੱਚ ਜੋਤ ਦਾ ਜਵਾਲਾ ਪ੍ਰਕਾਸ਼ ਕਰਨ ਵਾਲਾ ਹੈ।
ਜਲੰਤ ਦੀਪ ਮਾਲਕਾ,
ਇਹ ਜਲੰਤ ਦੀਪ ਮਾਲਕਾ, ਸਾਰਿਆਂ ਵਿੱਚ ਤੇਰੀ ਹੀ ਚੇਤਨ ਸੱਤਾ ਰੂਪ ਦੀਪ ਮਾਲਾ ਜਗ ਰਹੀ ਹੈ।
ਕਿਰਪਾਲ ਜਾਲ ਲੋਚਨੰ,
ਕਿਰਪਾਲੂ ਹੈ ਤੇ ਦਿਆਲਤਾ ਵਾਲੇ ਤੇਰੇ ਲੋਚਨ ਨੇਤਰ ਹਨ।
ਮਚੰਕ ਬਾਨ ਮੋਚਨੰ,
ਮਚੰਕ ਕਾਮਦੇਵ ਦੇ ਬਾਣਾਂ ਨੂੰ ਵੀ ਮੋਚਨ ਕੱਟ ਦੇਣ ਵਾਲਾ, ਮਚੰਕ ਨਾਮ ਕਾਮਦੇਵ ਦਾ।
ਸਿਰੰ ਕਰੀਟ ਧਾਰੀਅੰ, ਸਿਰੰ ਕਰੀਟ ਧਾਰੀਅੰ।
ਹਾਂਜੀ, ਸਿਰ ਦੇ ਉੱਪਰ ਕਰੀਟ ਸੋ ਮੁਕਟ ਧਾਰਿਆ ਹੋਇਆ ਤੇਰੇ ਸਿਰ ਦੇ ਉੱਪਰ।
ਦਨੇਸ਼ ਕ੍ਰਿਤ ਹਾਰੀਅੰ,
ਉਸ ਕਰੀਟ ਮੁਕਟ ਨੂੰ ਵੇਖ ਕਰਕੇ ਦਿਨੇਸ਼ ਦਿੰਦੜ ਈਸ਼ਰ ਹੈ ਨਾ ਸੂਰਜ, ਇਹਦੀ ਵੀ ਕਿਰਤ ਸੋਭਾ ਹਰਿੰਗ ਨਾਸ ਹੋ ਜਾਂਦੀ ਹੈ। ਇੰਨਾ ਤੇਜ ਹੈ ਤੇਰੇ ਸਿਰ ਦੇ ਮੁਕਟ ਦਾ ਪ੍ਰਕਾਸ਼।
ਵਿਸਾਲ ਲਾਲ ਲੋਚਨੰ,
ਤੇ ਵਿਸਾਲ ਵੱਡੇ ਹਨ, ਲਾਲ ਪ੍ਰੇਮ ਵਾਲੇ ਲੋਚਨ ਨੇਤਰ ਵਿਸਾਲ ਵੱਡੇ ਹਨ, ਲਾਲੀ ਦੇ ਸਹਿਤ ਲੋਚਨ ਨੇਤਰ ਹਨ। ਲਾਲੀ ਹੈ ਤੇਰੀਆਂ ਅੱਖਾਂ ਵਿੱਚ ਵੀਰ ਰਸੀ ਸਰਗੁਣ ਰੂਪ ਚ।
ਮਨੋਜ ਮਾਨ ਮੋਚਨੰ,
ਮਨੋਜ ਮਾਨ, ਮਨੋਜ ਕਾਮ ਦਾ ਹੀ ਮਾਨ ਹੰਕਾਰ ਨੂੰ ਮੋਚਨ ਕੱਟ ਦੇਣ ਵਾਲੇ ਹੋ।
ਸੁਭੰਤ ਸੀਸ ਸੋ ਪ੍ਰਭਾ,
ਹਾਂ, ਸਿਰ ਦੇ ਉੱਪਰ ਸੋ ਪ੍ਰਭਾ ਸੋਭਾ ਸਬੰਤ ਸੋਭਨੀਕ ਹੈ।
ਚਕਰਤ ਚਾਰ ਚੰਦਰਕਾ,
ਚੱਕਰਤ ਚਾਰ ਚੰਦਰਕਾ, ਚੰਦਰਕਾ ਜਿਹੜਾ ਇਹ ਵੀ ਚਾਰੂ ਸੁੰਦਰ ਹੈ ਭਾਵੇਂ, ਪਰ ਚਕਰਤ ਹੋ ਜਾਂਦਾ ਵੇਖ ਕੇ ਆਪ ਜੀ ਨੂੰ।
ਜਗੰਤ ਜੋਤ ਜਵਾਲਕਾ, ਸ਼ਕੰਤ ਰਾਜ ਸੋ ਪ੍ਰਭਾ, ਸ਼ਕੰਤ ਰਾਜ ਸੋ ਪ੍ਰਭਾ।
ਜਗਾ ਰਹੇ ਹੋ ਜੋਤ ਪ੍ਰਕਾਸ਼। ਹਾਂਜੀ, ਸ਼ਕੰਤ ਰਾਜ ਸੋ ਪ੍ਰਭਾ, ਹੇ ਰਾਜ ਪ੍ਰਕਾਸ਼ ਰੂਪ ਪਰਮੇਸ਼ਰ ਤੇਰੀ ਪ੍ਰਭਾ ਹੀ ਸੋਭਾ ਹੈ। ਸ਼ਕੰਤ ਇਸ ਨੂੰ ਸਾਰੇ ਵੇਖਦੇ ਹਨ। ਸੋ ਸ਼ਕੰਤ ਰਾਜ ਸੋ ਪ੍ਰਭਾ, ਹੇ ਰਾਜ ਬਿਰਾਜਮਾਨ ਸਾਰਿਆਂ ਵਿੱਚ, ਹੇ ਰਾਜਾ ਰੂਪ ਸਾਰਿਆਂ ਦੇ ਪ੍ਰਕਾਸ਼ ਰੂਪ ਭੇਦਾਂ ਨੂੰ ਜਾਣਨ ਵਾਲੇ, ਸੋ ਤਤਪਦ ਦੇ ਲੱਖ ਅਰਥ ਰੂਪ ਤੇਰੀ ਪ੍ਰਭਾ ਸਾਰੇ ਸ਼ਕੰਤ ਛਪ ਫਬ ਰਹੀ ਹੈ।
ਜਗੰਤ ਜੋਤ ਜੈਤ ਸੀ,
ਇਹ ਜਾਗ ਰਹੀ ਹੈ ਜੋਤ ਪ੍ਰਕਾਸ਼ ਵਾਲੀ, ਜੈਤ ਸੀ ਜਿੱਤਣ ਵਾਲੀ, ਸਾਰਿਆਂ ਨੂੰ ਜਿੱਤਦੀ ਸੀ, ਜਿੱਤੇਗੀ ਅੱਗੇ ਨੂੰ।
ਬਦੰਤ ਕ੍ਰਿਤ ਈਸਰੀ।
ਹਾਂਜੀ, ਬਦੰਤ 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 ਕਿਰਤ ਈਸਰੀ, ਬੰਦਨਾ ਕਰਦੀ ਹੈ ਕਿਰਤ ਈਸਰੀ, ਈਸਰ ਦੀ ਜਿਹੜੀ ਕਿਰਤ ਆ ਨਾ, ਉਹ ਵੀ ਤੇਰੇ ਅੱਗੇ ਬੰਦਨਾ ਨਮਸਕਾਰ ਕਰਦੀ।
ਬਦੰਤ
ਈਸਰੀ ਦੇਵੀ ਦਾ ਨਾਮ ਲੈਣਾ ਇੱਥੇ, ਉਹ ਵੀ ਸੋਭਾ ਵਾਲੀ ਤੈਨੂੰ ਬਦੰਤ ਬੰਦਨਾ ਕਰਦੀ ਹੈ।
ਤ੍ਰਿਭੰਗੀ ਛੰਦ, ਤ੍ਰਿਭੰਗੀ ਛੰਦ ਤੁਐ ਪ੍ਰਸਾਦ ਅਨਕਾਦ ਸਰੂਪੰ।
ਅਨਕਾਦ ਸਰੂਪੰ, ਸੋ ਅਨਕਾਦ ਦੁੱਖਾਂ ਤੋਂ ਮੁੱਢ ਤੋਂ ਰਹਿਤ ਤੇਰਾ ਸਰੂਪ ਹੈ, ਮੁੱਢ ਤੋਂ ਹੀ ਦੁੱਖਾਂ ਤੋਂ ਰਹਿਤ ਤੇਰਾ ਸਰੂਪ ਹੈ।
ਅਮਿਤ
ਅਨ ਰਹਿਤ ਕਾਦ ਦੁੱਖ, ਸੋ ਮੁੱਢ ਤੋਂ ਹੀ ਲੈ ਕੇ ਦੁੱਖਾਂ ਤੋਂ ਰਹਿਤ ਤੇਰਾ ਸਰੂਪ।
ਅਮਿਤ ਵਿਭੂਤੰ।
ਅਮਿਤ ਮਿਹਨਤੀ ਤੋਂ ਰਹਿਤ ਵਿਭੂਤੰਗ ਤੇਰੀ ਵਿਭੂਤੀ ਜੋ ਹੈ ਮਾਇਆ ਆਦਿਕ,
ਅਚਲ ਸਰੂਪੰ।
ਚਲਾਏ ਮਾਨਗੀ ਤੋਂ ਰਹਿਤ ਸਰੂਪ, ਸੰਸਾਰ ਨੂੰ ਕਰਨ ਵਾਲਾ ਹੈ।
ਬਿਸਕਰਨੰ। ਜਗ ਜੋਤ ਪ੍ਰਕਾਸ਼ੰ।
ਜਗਤ ਦੇ ਜੋਤ ਪ੍ਰਕਾਸ਼ ਰਹੀ ਹੈ ਤੇਰੀ ਪਰਮੇਸ਼ਰ।
ਆਦਿ ਅਨਾਸੰ।
ਮੁੱਢ ਰੂਪ ਹੈ ਨਾਸ ਤੋਂ ਰਹਿਤ ਹੈ ਅਨ ਆਸੰ, ਅਨ ਰਹਿਤ ਹੈ ਆਸਾ ਤੋਂ,
ਅਮਿਤ ਆਗਾਸੰ।
ਤੇ ਅਮਿਤ ਮਿਹਨਤੀ ਤੋਂ ਰਹਿਤ ਹੈ ਅਗਾਸੰ। ਗਾਸ ਨਾਮ ਹੈ ਪ੍ਰਕਾਸ਼ ਦਾ, ਤੈਨੂੰ ਕੋਈ ਪ੍ਰਕਾਸ਼ ਕਰਨ ਵਾਲੇ, ਤੂੰ ਕਿਸੇ ਦੇ ਪ੍ਰਕਾਸ਼ ਤੋਂ ਰਹਿਤ ਹੈ। ਆਪ ਵਿਸ਼ੇਸ਼ ਕਰਕੇ ਗਾਸੰਗ ਪ੍ਰਕਾਸ਼ ਕਰਨ ਵਾਲਾ ਸਾਰਿਆਂ ਨੂੰ, ਸਾਰਿਆਂ ਨੂੰ ਭਰਨ ਵਾਲਾ, ਪੂਰਤੀ ਕਰਨ ਵਾਲਾ।
ਸਰਬ ਭਰਨੰ। ਅਨਗੰਜ ਅਕਾਲੰ।
ਅਨਗੰਜ ਕੱਟਣ ਤੋਂ ਰਹਿਤ, ਕਾਲ ਕਾਲ ਤੋਂ ਰਹਿਤ, ਕਲਪਨਾ ਤੋਂ ਰਹਿਤ, ਕਾਲੇ ਗਿਆਨ ਤੋਂ ਰਹਿਤ, ਕਲੰਕਾਂ ਤੋਂ ਰਹਿਤ, ਕਾਲ ਤੋਂ ਰਹਿਤ, ਕਾਲੀ ਵਿਦਿਆ ਤੋਂ ਰਹਿਤ ਹੈ।
ਬਿਸ ਪ੍ਰਤਪਾਲੰ।
ਸੰਸਾਰ ਦੀ ਪ੍ਰਤਪਾਲਣਾ ਕਰਨ ਵਾਲਾ ਹੈ, ਦੀਨਾਂ ਤੇ ਦਇਆ ਕਰਨ ਵਾਲਾ ਹੈ, ਸ੍ਰੇਸ਼ਟ ਕਰਨ ਵਾਲਾ ਸਾਰਿਆਂ ਨੂੰ।
ਦੀਨ ਦਿਆਲੰ। ਸੁਭ ਕਰਨੰ। ਆਨੰਦ ਸਰੂਪੰ।
ਆਨੰਦ ਸਰੂਪ ਸੁਖ ਸਰੂਪ ਹੈ ਆਪ, ਆਨੰਦ ਦੇ ਦੇਣ ਵਾਲਾ।
ਅਨਹਦ ਰੂਪੰ।
ਹਾਂਜੀ,
ਅਨਹਦ ਰੂਪੰ।
ਅਨਹਦ ਰੂਪੰ ਹੱਦ ਤੋਂ ਰਹਿਤ ਤੇਰਾ ਸਰੂਪ ਹੈ, ਮਿਹਨਤੀ ਤੋਂ ਰਹਿਤ ਤੇਰੀ ਸੋਭਾ, ਤੇਰੀ ਸ਼ਰਨ ਵਿੱਚ ਹਾਂ।
ਅਮਿਤ ਵਿਭੂਤੰ। ਤਵ ਸਰਨੰ। ਵਿਸਵੰ ਭਰ ਭਰਨੰ।
ਬਿਸਵੰ ਭਰ ਭਰਣ, ਸੰਸਾਰ ਨੂੰ ਭਰਨ ਵਾਲਾ, ਸੰਸਾਰ ਨੂੰ ਭਰਨ ਵਾਲੇ ਬ੍ਰਹਮਾ ਵਿਸ਼ਨੂੰ ਸ਼ਿਵ ਜੀ, ਉਹਨਾਂ ਨੂੰ ਭਰਨ ਵਾਲਾ ਹੈ।
ਜਗਤ ਪ੍ਰਕਰਨੰ।
ਸੋ ਜਗਤ ਨੂੰ ਪਰ ਵਿਸ਼ੇਸ਼ ਕਰਕੇ ਕਰਨ ਖਿੱਚਣ ਵਾਲਾ ਹੈ, ਜਾਂ ਪਰ ਵਿਸ਼ੇਸ਼ ਕਰਕੇ ਕਰਨ ਵਾਲਾ ਹੈ।
ਆ ਧਰਨ ਆ ਧਰਨ ਧਰਨੰ।
ਹਾਂ, ਆਧਰਨ ਧਰਣੰ, ਆ ਧਰਨ ਜਿਨ੍ਹਾਂ ਦਾ ਕੋਈ ਆਸਰਾ ਨਹੀਂ, ਉਹਨਾਂ ਦਾ ਧਰਨ ਆਸਰਾ ਰੂਪ ਹੈ।
ਸ੍ਰਿਸ਼ਟ ਕਰੰ।
ਸ੍ਰੇਸ਼ਟ ਇੱਥੇ ਅੱਖਰ ਹੈ, ਸ੍ਰੇਸ਼ਟ ਸੰਸਾਰ ਨੂੰ ਕਰਨ ਵਾਲਾ ਹੈ। ਸ੍ਰੇਸ਼ਟ ਤਾਂ ਨਹੀਂ ਭਾਰਤ ਦੇ, ਸ੍ਰੇਸ਼ਟ ਹੀ ਠੀਕ ਹੈ ਇੱਥੇ।
ਆਨੰਦ ਸਰੂਪੀ।
ਆਨੰਦ ਦੇ ਦੇਣ ਵਾਲਾ ਸਰੂਪ ਹੈ ਤੇਰਾ, ਹੱਦ ਤੋਂ ਰਹਿਤ ਸਰੂਪ ਵਾਲਾ ਹੈ।
ਅਨਹਦ ਰੂਪੀ। ਅਮਿਤ ਵਿਭੂਤੀ।
ਅਮਿਤ ਮਿਹਨਤੀ ਤੋਂ ਰਹਿਤ ਵਿਭੂਤੀ ਤੇਰੀ ਮਾਇਆ, ਤੇਜ ਬਰ ਬਲ ਵਾਲਾ ਹੈ, ਤੇਜ ਹੈ ਤੇ ਬਰਾਂ ਦੇ ਵੰਡਣ ਵਾਲਾ ਸ੍ਰੇਸ਼ਟ ਹੈ।
ਤੇਜ ਬਰੰ। ਅਨਖੰਡ ਅਨਖੰਡ ਪ੍ਰਤਾਪੰ।
ਅਨਖੰਡ ਖੰਡਣ ਤੋਂ ਰਹਿਤ ਤੇਰਾ ਪ੍ਰਤਾਪ, ਆਪ ਖੰਡਣ ਤੋਂ ਰਹਿਤ ਹੈ, ਪਰ ਵਿਸ਼ੇਸ਼ ਕਰਕੇ ਤਾਪਾਂ ਨੂੰ ਖੰਡ ਦੇਣ ਵਾਲਾ ਤੇ ਦੁਬਿਧਾ ਆਦਿਕ ਨੂੰ ਸਾਰੇ ਸੰਸਾਰ ਨੂੰ ਥਾਪਣ ਵਾਲਾ।
ਸਭ ਜਗ ਥਾਪੰ। ਅਲਖ ਅਤਾਪੰ।
ਲਖਣ ਤਾਂ ਸੁੱਧ ਮਨ ਕਰਕੇ ਲਖਿਆ ਨਹੀਂ ਜਾਂਦਾ ਤੇ ਆਦਿ ਵਿਆਧੀ ਉਪਾਧੀ ਤਿੰਨਾਂ ਤਾਪਾਂ ਤੋਂ ਰਹਿਤ ਹੈ।
ਬਿਸਕਰੰ ਅਦਵੈ ਅਬਨਾਸੀ।
ਸੰਸਾਰ ਨੂੰ ਕਰਨ ਵਾਲਾ, ਦੁਬਿਧਾ ਤੋਂ ਰਹਿਤ ਹੈ, ਨਾਸ ਤੋਂ ਰਹਿਤ ਹੈ, ਤੇਜ ਪ੍ਰਕਾਸ਼ ਵਾਲਾ, ਸਾਰਿਆਂ ਤੋਂ ਉਪਰਾਮ ਰਹਿਣਾ ਹੈ ਸੰਗ ਹੋਣ ਤੇ, ਇੱਕੋ ਹਰੀ ਤੇ ਇੱਕੋ ਤੂੰ ਹੀ ਸਾਰਿਆਂ ਨੂੰ ਹਰਨ ਨਾਸ ਕਰਨ ਵਾਲਾ ਹੈ।
ਤੇਜ ਪ੍ਰਕਾਸ਼ੀ ਸਰਬ ਉਦਾਸੀ। ਏਕ ਹਰੰ ਅਨਖੰਡ ਅਮੰਡੰ, ਅਨਖੰਡ ਅਮੰਡੰ
ਹਾਂਜੀ, ਅਣਖੰਡ ਖੰਡਣ ਤੋਂ ਰਹਿਤ ਹੈ, ਅਮੰਡਨ ਸੋ ਆਪ ਮੰਡਿਆ ਹੋਇਆ ਬਣਾਇਆ ਹੋਇਆ ਨਹੀਂ ਕਿਸੇ ਦਾ, ਕਿਸੇ ਦੇ ਬਣਾਉਣ ਤੋਂ ਰਹਿਤ ਹੈ, ਆਪ ਵਿਸ਼ੇਸ਼ ਕਰਕੇ ਮੰਡਨ ਭੂਖਸ਼ਤ ਰੂਪ ਹੈ, ਤਿੱਖੇ ਤੇਜ ਵਾਲਾ ਹੈ।
ਤੇਜ ਪ੍ਰਚੰਡੰ ਜੋਤ ਉਦੰਡੰ।
ਜੋਤ ਪ੍ਰਕਾਸ਼ ਜਿਹੜਾ ਤੇਰਾ ਉਹ ਦੰਡ ਸੋਭਾ ਵਾਹਿਗੁਰੂ ਦੰਡ ਤੋਂ ਰਹਿਤ ਹੈ, ਤੂੰ ਵਿਸ਼ੇਸ਼ ਕਰਕੇ ਸਾਰਿਆਂ ਨੂੰ ਆਪ ਦੰਡ ਦੇਣ ਵਾਲਾ ਹੈ।
ਅਮਿਤ ਅਮਿਤ ਮਿਤੰ
ਮਿੱਤੰ ਤੇਰੀ ਮਰਜ਼ਾਦਾ ਮਿੱਤ ਮਿੰਤੀ ਤੋਂ ਰਹਿਤ ਹੈ, ਭੈ ਤੋਂ ਰਹਿਤ ਹੈ, ਹੋਸ਼ੇਪਣ ਤੋਂ ਰਹਿਤ ਹੈ, ਗਾਧ ਨਾਮ ਹੋਸ਼ੇ ਦਾ ਆਨਾ ਰਹਿਤ ਦਾ।
ਅਨਭੈ ਅਨਗਾਦੰ। ਅਲਖ ਅਬਾਦੰ
ਹਾਂਜੀ, ਅਲੱਖ ਅਸੁੱਧ ਮਨ ਕਰਕੇ ਲਖਿਆ ਨਹੀਂ ਜਾਂਦਾ, ਬੰਧਨਾਂ ਤੋਂ ਰਹਿਤ ਹੈ, ਪੀੜਾ ਤੋਂ ਰਹਿਤ ਹੈ।
ਅਬਾਦੰ ਬਿਸ ਪ੍ਰਸਾਦੰ।
ਪ੍ਰਸਾਦੰ ਸੋ ਬਿਸ ਸੰਸਾਰ ਨੂੰ ਪਰ ਵਿਸ਼ੇਸ਼ ਕਰਕੇ ਸਾਧ ਦੇਣ ਵਾਲਾ ਹੈ ਚੰਗੀ ਤਰ੍ਹਾਂ। ਪ੍ਰਸਾਦ ਨਹੀਂ, ਪ੍ਰਸਾਦ ਨਾਲ ਕਿਰਪਾ ਦਾ ਹੁੰਦਾ ਹੈ।
ਅਮਿਤ ਗਤੰ
ਹਾਂ, ਗਤੰ ਤੇਰੀ ਰੀਤੀ ਵੀ ਮਿਣਤੀ ਤੋਂ ਰਹਿਤ ਹੈ, ਮਰਜ਼ਾਦਾ ਤੇਰੀ ਆਨੰਦ ਸਰੂਪ ਹੈ ਤੇਰਾ, ਅਨਹਦ ਹੱਦ ਤੋਂ ਰਹਿਤ ਸਰੂਪ।
ਆਨੰਦ ਸਰੂਪੀ ਅਨਹਦ ਰੂਪੀ ਅਚਲ ਵਿਭੂਤੀ ਅਚਲ ਵਿਭੂਤੀ
ਅਚਲ ਇਸ ਜਿਹੜੀ ਵਿਭੂਤੀ ਹੈ ਨਾ, ਸੰਪਦਾ ਦੈਵੀ ਸੰਪਦਾ ਰੂਪ ਵਿਭੂਤੀ, ਇਹ ਵੀ ਚਲਾਇਮਾਨਗੀ ਤੋਂ ਰਹਿਤ ਹੈ।
ਭਵ ਭਰਮ ਭਵ ਤਰਨੰ
ਭਾਵ ਸੰਸਾਰ ਦੇ ਵਿੱਚ ਤਰਨ ਸੂਰਜ ਰੂਪ ਹੈ, ਭਾਵ ਸੰਸਾਰ ਤੋਂ ਤਾਰ ਦੇਣ ਵਾਲਾ ਹੈ।
ਅਨਗਾਦ ਅਬਾਦੰ
ਸ ਅਨਗਾਲ ਹੋਸ਼ੇ ਪੁਣੇ ਤੋਂ ਰਹਿਤ ਹੈ, ਬੰਧਨਾ ਪੀੜਾ ਤੋਂ ਰਹਿਤ ਹੈ, ਜਗਤ ਨੂੰ ਸਾਥ ਦੇਣ ਵਾਲਾ ਹੈ।
ਜਗਤ ਪ੍ਰਸਾਦੰ ਸਰਬ ਆਰਾਧੰ
ਸਾਰੇ ਤੈਨੂੰ ਅਰਾਧਦੇ ਹਨ, ਸਾਰੇ ਦੇ ਅਰਾਧਨੇ ਯੋਗ ਹੈ।
ਸਭ ਸਰਨੰ
ਤੇਰੀ ਸ਼ਰਨ ਵਿੱਚ ਹਾਂ, ਇਹ ਬੇਨਤੀ ਕਰੀਏ ਪਰਮੇਸ਼ਰ ਤੇਰੀ ਸ਼ਰਨ ਵਿੱਚ ਹਾਂ, ਰੱਖ ਲਓ।
ਅਕਲੰਕ ਅਬਾਦੰ
ਅਕਲੰਕ ਕਲੰਕਾਂ ਤੋਂ ਰਹਿਤ ਹੈ, ਆਬਾਦੰ ਬੰਧਨਾਂ ਤੋਂ ਰਹਿਤ ਹੈ,
ਬਿਸ ਪ੍ਰਸਾਦੰ
ਵਿਸ ਸੰਸਾਰ ਨੂੰ ਪ੍ਰਸਾਦ ਦੇਣ ਵਾਲਾ ਪਰ ਵਿਸ਼ੇਸ਼ ਕਰਕੇ ਜਗਤ ਤੈਨੂੰ ਅਰਾਧਦਾ ਹੈ, ਭਾਵ ਸੰਸਾਰ ਦੇ ਬੰਧਨ ਨੂੰ ਨਾਸ਼ ਕਰਨ ਵਾਲਾ ਹੈ।
ਜਗਤ ਆਰਾਧੰ ਭਵਨਾਸੰ
ਵਿਸ਼ਿਅੰ ਭਰ ਭਰਣੰ, ਵਿਸ਼ਿਅੰ ਸੰਸਾਰ ਨੂੰ ਭਰਦੇ ਹਨ ਜੋ ਬਰਮਾ ਵਿਸ਼ਨੂੰ ਸ਼ਿਵ ਜੀ, ਉਹਨਾਂ ਨੂੰ ਭਰਨ ਭਰ ਦੇਣ ਵਾਲਾ ਹੈ। ਇਹ ਵਿਸ਼ਿਅੰ ਭਰ ਪਾਠ ਹੈ, ਨਹੀਂ ਵਿਸ਼ਿਅੰ ਭਰ ਭਰਣੰ ਕਿਲ ਵਿਖ ਹਰਣੰ।
ਕਿਲ ਵਿਖ ਹਰਨ ਕਿਲ ਵਿਖ ਹਰਨ
ਵਿਸ਼ਿਅੰ ਸੰਸਾਰ ਨੂੰ ਜੋ ਭਰਦੇ ਆ ਨਾ ਬਰਮਾ ਵਿਸ਼ਨੂੰ ਸ਼ਿਵ ਜੀ, ਉਹਨਾਂ ਨੂੰ ਭਰਨ ਭਰਨ ਵਾਲਾ ਹੈ ਆਪ।
ਕਿਲ ਵਿਖ ਹਰਨ
ਜਾਂ ਬਿਸੰਗ ਭਰਨ ਸੰਸਾਰ ਨੂੰ ਭਰਨ ਵਾਲਾ, ਪਰ ਪਾਠ ਇਹ ਮੰਨਿਆ ਬਿਸੰਗ ਭਰਣੰ, ਬਿਸੰਗ ਸੰਸਾਰ ਨੂੰ ਭਰਨ ਭਰਦੇ ਜਿਹੜੇ ਬਰਮਾ ਵਿਸ਼ਨੂੰ ਸ਼ਿਵ ਜੀ, ਉਹਨਾਂ ਨੂੰ ਭਰਨ ਭਰਨ ਵਾਲਾ, ਆਪ ਪਾਲਣ ਵਾਲਾ, ਸਮੂਹ ਪਾਪਾਂ ਨੂੰ ਨਾਸ਼ ਕਰਨ ਵਾਲਾ।
ਕਿਲ ਵਿਖ ਹਰਨ
ਕਿਲ ਵੇਖ ਕਿਲ ਨਿਸ਼ਚੈ ਕਰਕੇ ਵੇਖ ਜੋ ਵਿਉ ਰੂਪ ਹੈ, ਪਾਪ ਨੂੰ ਉਧਾਰਨ ਵਾਲਾ।
ਪਤਤ ਉਧਰਨੰ
ਥੱਕ ਗਿਆ ਸਾਰਿਆਂ ਦੇ ਨਾਲ, ਫਿਰ ਕਿਉਂ ਥੱਕਿਆ?
ਸਭ ਸਾਥੰ ਅਨਾਥਨ ਨਾਥੇ
ਅਨਾਥ ਆਪ ਨਾਥ ਆਈ ਤੋਂ ਰਹਤਾ, ਸਾਰਿਆਂ ਦਾ ਮਾਲਕ ਹੈ।
ਆਕਿਰਤ ਅਗਾਥੇ ਆਕਿਰਤ ਅਗਾਥੇ
ਹੈ ਜੀ, ਹਾਂ, ਅਕਰਤ ਅਗਾਥੇ ਸੋ ਕਰਨ ਵਾਲਾ ਸਾਰਿਆਂ ਨੂੰ, ਅਗਾਥੇ ਕਥਨ ਤੋਂ ਰਹਿਤ ਹੈ ਤੂੰ, ਗਾਥੇ ਤੇਰੀ katha ਨਹੀਂ ਕੋਈ ਕਰ ਸਕਦਾ ਪੂਰੀ।
ਅਮਿਤ ਅਨਾਥੇ।
ਅਮਿਤ ਮਿਹਨਤੀ ਤੋਂ ਰਹਿਤ ਹੈ, ਆਪ ਨਾਥ ਹੈ ਤੋਂ ਰਹਿਤ ਹੈ ਤੇ ਆਪ ਵਿਸ਼ੇਸ਼ ਕਰਕੇ ਸਾਰੇ ਦਾ ਮਾਲਕ ਹੈ। ਨਾਥੇ ਨੱਥੇ ਹੈ ਤੇਰੇ ਹੁਕਮ ਵਿੱਚ, ਦੁੱਖਾਂ ਨੂੰ ਨਾਸ਼ ਕਰਨ ਵਾਲਾ ਹੈ, ਕੱਟਣ ਤੋਂ ਰਹਿਤ, ਨਾਸ਼ ਤੋਂ ਰਹਿਤ, ਐਸੀ ਤੇਰੀ ਜੋਤ ਪ੍ਰਕਾਸ਼ ਰਹੀ ਹੈ।
ਦੁਖ ਹਰਨ। ਆਗੰਜ ਅਬਨਾਸੀ। ਜੋਤ ਪ੍ਰਕਾਸ਼ੀ। ਜਗਤ ਪਰਨਾਸੀ।
ਜਗਤ ਨੂੰ ਪਰ ਵਿਸ਼ੇਸ਼ ਕਰਕੇ ਨਾਸ਼ ਕਰਨ ਵਾਲਾ, ਤੇਰੀ ਸ਼ਰਨ ਹਾਂ।
ਤੋਇ ਸਰਨੰ। ਕਲਸ।
ਕਲਸ ਛੰਦ ਦਾ ਨਾਂ।
ਅਮਿਤ ਤੇਜ।
ਮਿਹਨਤੀ ਤੋਂ ਰਹਿਤ ਤੇਜ ਪ੍ਰਕਾਸ਼, ਜਗਤ ਜੋਤ ਪ੍ਰਕਾਸ਼ ਰਹੀ ਹੈ।
ਜਗ ਜੋਤ ਪ੍ਰਕਾਸ਼ੀ। ਆਦ ਅਛੇਦ।
ਮੁੱਢ ਰੂਪ ਹੈ, ਕੱਟਣ ਤੋਂ ਰਹਿਤ ਹੈ, ਭੈ ਤੋਂ ਰਹਿਤ, ਨਾਸ ਤੋਂ ਰਹਿਤ, ਵੱਡੇ ਸਿਧਾਂਤ ਵਾਲਾ, ਸੋ ਪਰਮਾਰਥ ਦੇ ਪ੍ਰਕਾਸ਼ ਕਰਨ ਵਾਲਾ ਬ੍ਰਹਮ ਗਿਆਨ ਦੇ, ਮੁੱਢ ਤੋਂ ਸਰੂਪ ਤੇਰਾ ਐਸਾ ਹੈ।
ਅਭੈ ਅਬਨਾਸੀ। ਪਰਮ ਤਤ। ਪਰਮਾਰਥ ਪ੍ਰਕਾਸ਼ੀ। ਆਦ ਸਰੂਪ। ਆਖੰਡ ਉਦਾਸੀ।
ਅਖੰਡ ਖੰਡਨ ਤੋਂ ਰਹਿਤ ਤੇ ਉਦਾਸੀ ਉਪਰਾਮ ਰਹਿਣਾ ਹੈ,
ਤਿਰਭੰਗੀ ਛੰਦ ਆਖੰਡ ਉਦਾਸੀ।
ਕੱਟਣ ਤੋਂ ਰਹਿਤ ਉਹਦਾ ਲੱਥਾ ਕਰਦੇ ਹਨ, ਉਦਾਸੀ ਉਪਰਾਮ ਹੈ, ਵੱਡੇ ਪ੍ਰਕਾਸ਼ ਵਾਲਾ ਹੈ।
ਪਰਮ ਪ੍ਰਕਾਸ਼ੀ। ਆਦਿ ਅਨਾਸੀ।
ਮੁੱਢ ਰੂਪ ਨਾਸ ਤੋਂ ਰਹਿਤ, ਅਨ ਆਸੀ ਨਹੀਂ ਆਸਾ ਤੈਨੂੰ ਕਿਸੇ ਹੋਰ ਦੀ, ਸੰਸਾਰ ਨੂੰ ਕਰਨ ਵਾਲਾ ਹੈ।
ਵਿਸਵ ਕਰੰ। ਜਗਤਾਵਲ ਕਰਤਾ।
ਹਾਂਜੀ, ਜਗਤਾਵਲ ਕਰਤਾ ਜਗਤ ਨੂੰ ਕਰਨ ਵਾਲਾ ਹੈ, ਜਗਤ ਨੂੰ ਨਾਸ਼ ਕਰਨ ਵਾਲਾ ਹੈ, ਸਾਰਿਆਂ ਨੂੰ ਪਾਲਣ ਵਾਲਾ ਹੈ, ਸਾਰਿਆਂ ਨੂੰ ਪੂਰਤੀ ਕਰਨ ਵਾਲਾ।
ਜਗਤਾਵਲ ਜਗਤ ਪਰਹਰਤਾ। ਸਭ ਜਗ ਭਰਤਾ। ਸਿੱਧ ਭਰੰ।
ਫੇਰ ਪਾੜੇ ਪਾਠ ਜਗਤਾਵਲ ਤੋਂ।
ਜਗਤਾਵਲ ਕਰਤਾ।
ਜਗਤਾਵਲ ਨੂੰ ਕਰਤਾ ਕਰਨ ਵਾਲਾ ਕੌਣ ਹੈ? ਬਰਮਾ, ਉਹਨੂੰ ਪੈਦਾ ਕਰਨ ਵਾਲਾ ਹੈ।
ਜਗਤ ਪਰਹਰਤਾ।
ਜਗਤ ਨੂੰ ਪਰ ਵਿਸ਼ੇਸ਼ ਕਰਕੇ ਨਾਸ਼ ਕਰਨ ਵਾਲਾ ਕੌਣ ਹੈ? ਸ਼ਿਵ ਜੀ। ਸ਼ਿਵ ਜੀ ਨੂੰ ਪੈਦਾ ਕਰਨ ਵਾਲਾ ਤੂੰ ਹੈ।
ਸਭ ਜਗ ਭਰਤਾ।
ਤੇ ਭਰਤਾ ਪਾਲਣਾ ਕਰਨ ਵਾਲਾ ਕੌਣ ਹੈ? ਵਿਸ਼ਨੂੰ, ਉਹਨੂੰ ਪੈਦਾ ਕਰਨ ਵਾਲਾ ਵੀ ਤੂੰ ਹੈ।
ਸਿੱਧ ਭਰੰ।
ਤੇ ਸਿੱਧ ਮੁਕਤ ਰੂਪ ਹੈ, ਸਾਰਿਆਂ ਦੀ ਪਾਲਣਾ ਕਰਨ ਵਾਲਾ, ਭਰਨ ਵਾਲਾ ਹੈ।
ਅੱਛਾ ਅਬਨਾਸੀ।
ਅੱਛਾ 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 ਸੁੰਦਰ ਸਰੂਪ ਹੈ ਤੇ ਸ਼ੈ ਨਾਸ਼ ਤੋਂ ਰਹਿਤ ਹੈ, ਅਵਿਨਾਸੀ ਨਾਸ਼ ਤੋਂ ਰਹਿਤ ਤੇ ਅੱਛਾ ਸੁੰਦਰ ਦਾ ਕਰਨਾ ਸਤ ਚੇਤਨ ਆਨੰਦ ਸਰੂਪ ਹੈ, ਤੇਜ ਪ੍ਰਕਾਸ਼ ਵਾਲਾ ਹੈ।
ਅੱਛਾ ਅਬਨਾਸੀ। ਤੇਜ ਪ੍ਰਕਾਸ਼ੀ। ਰੂਪ ਸੋ ਰਾਸੀ।
ਹਾਂ, ਰੂਪ ਸੋ ਰਾਸੀ, ਸੋ ਜਿਹੜਾ ਤੇਰਾ ਸਰੂਪ ਹੈ ਸੋ ਰਾਸੀ ਸਮੂਹ ਨੂੰ ਰੂਪ ਦੇਣ ਵਾਲਾ ਤੂੰ ਆਪ ਹੈ।
ਸਰਬ ਛਿਤੰ।
ਹਾਂ, ਸਰਬ ਸਮੂਹ ਦੇ ਛਿਤਨ ਧਰਤੀ ਦੇ ਉੱਪਰ, ਛਿਤਨਾਮ ਧਰਤੀ ਦਾ ਐਸਾ ਆਨੰਦ ਸਰੂਪ ਵਾਲਾ ਹੈ।
ਆਨੰਦ ਸਰੂਪੀ। ਅਨਹਦ ਰੂਪੀ।
ਹੱਦ ਤੋਂ ਰਹਿਤ ਤੇਰਾ ਰੂਪ ਹੈ, ਲਖਣ ਤੋਂ ਰਹਿਤ ਤੇਰੀ ਵਿਭੂਤੀ ਮਾਇਆ।
ਅਲਖ ਵਿਭੂਤੀ। ਅਮਿਤ ਗਤੰ।
ਹਾਂ, ਅਮਿਤ ਮਿਹਨਤੀ ਰਹਿਤ ਗਤੰਗ ਮਰਜ਼ਾਦਾ।
ਕਲਸ।
ਕਲਸ ਛੰਦ ਦਾ ਨਾਂ।
ਆਦ ਅਭੈ।
ਮੁੱਢ ਰੂਪ ਹੈ, ਭੈ ਤੋਂ ਰਹਿਤ ਹੈ, ਹੋਛੇਪਣ ਤੋਂ ਰਹਿਤ ਹੈ, ਐਸਾ ਤੇਰਾ ਸੁੰਦਰ ਸਰੂਪ ਹੈ।
ਅਨਗਾਧ ਸਰੂਪੰ। ਰਾਗ ਰੰਗ ਜਿਹ ਰੇਖ ਨਾ ਰੂਪੰ।
ਪਰ ਸਰ ਨਾ ਰਾਗ ਮੋਹ ਹੈ ਕਿਸੇ ਨਾਲ, ਅੱਗੇ ਨਾ ਰੰਗ ਕਾਲਾ ਚਿੱਟਾ ਕੋਈ, ਨਾ ਮੱਛ ਕਾ ਸ਼ਰੇਖਾ, ਨਾ ਕੋਈ ਰੂਪ ਦਾ ਆਕਾਰ ਹੈ।
ਰੰਗ ਜਿਹ ਰੇਖ ਨ ਰੰਕ ਭਇਓ ਰਾਵਤ।
ਰੰਕ ਭਇਓ, ਕਦੇ ਤਾਂ ਰੰਕ ਜੀਵ ਰੂਪ ਹੋ ਰਹੇ ਹੈ, ਅੱਗੇ ਰਾਵਤ ਈਸ਼ਰ ਰੂਪ ਹੋ ਰਹੇ ਹੈ, ਤੇ ਕਦੇ ਬ੍ਰਹਮ ਸਰੂਪ ਹੋ ਰਿਹਾ ਰਾਜਾ,
ਰਾਵਤ। ਕਹੂੰ ਭੂਪੰ। ਕਹੂੰ ਸਮੁੰਦਰ ਸਰਤਾ ਕਹੂੰ ਕੂਪੰ।
ਕਦੇ ਸਮੁੰਦਰ ਰੂਪ ਹੈ, ਕਦੇ ਸਰਤਾ ਰੂਪ ਹੈ, ਕਦੇ ਕੂਪ ਖੂਹ ਰੂਪ ਹੈ। ਫਿਰ ਪੜੇ ਕਦੇ ਸਮੁੰਦਰ ਬ੍ਰਹਮ ਰੂਪ ਹੈ, ਕਦੇ ਸਰਤਾ ਨਦੀ ਈਸ਼ਰ ਰੂਪ ਹੈ, ਕਦੇ ਕੂਪ ਜਗਿਆਸੂ ਰੂਪ ਜੀਵ ਰੂਪ ਖੂਹ ਰੂਪ ਹੈ।
ਕਹੂੰ ਸਮੁੰਦਰ ਸਰਤਾ ਕਹੂੰ ਕੂਪੰ। ਤਿਰਭੰਗੀ ਛੰਦ ਸਰਤਾ ਕਹੂੰ ਕੂਪੰ
ਕਰੇ ਸਰਤਾ ਈਸ਼ਰ ਰੂਪ, ਕਰੇ ਖੂਹ ਜੀਵ ਰੂਪ,
ਸਮੁੱਦ ਸਰੂਪੰ
ਤੇ ਕਰੇ ਸਮੁੰਦਰ ਬ੍ਰਹਮ ਸਰੂਪ।
ਅਲਖ ਵਿਭੂਤੰ
ਲਖਣ ਤੋਂ ਰਹਿਤ ਵਿਭੂਤੀ ਆਪ ਜੀ ਦੀ, ਐਸੀ ਤੇਰੀ ਚਾਲ ਹੈ ਮਿਣਤੀ ਤੋਂ ਰਹਿਤ, ਅਦਵੈ ਦੁਬਿਧਾ ਤੋਂ ਰਹਿਤ, ਨਾਸ ਤੋਂ ਰਹਿਤ, ਵੱਡੇ ਪ੍ਰਕਾਸ਼ ਵਾਲਾ, ਸਮੂਹ ਦੇ ਵਿੱਚ ਤੇਰਾ ਹੀ ਤੇਜ ਹੈ ਪ੍ਰਕਾਸ਼।
ਅਮਿਤ ਗਤੰ ਅਦਵੈ ਅਬਨਾਸੀ ਪਰਮ ਪ੍ਰਕਾਸ਼ੀ ਤੇਜ ਸੋ ਰਾਸੀ। ਆਕ੍ਰਿਤ ਕ੍ਰਿਤੰ ਆਕ੍ਰਿਤ ਕ੍ਰਿਤੰ
ਹਾਂਜੀ, ਅਕਰਤ ਕ੍ਰਿਤਨ, ਸੋ ਆ ਵਿਸ਼ੇਸ਼ ਕਰਕੇ ਕਰਨ ਵਾਲਾ ਸਾਰਿਆਂ ਨੂੰ ਤੇ ਕ੍ਰਿਤਨ ਸੋਭਾ ਦੇ ਦੇਣ ਵਾਲਾ ਹੈ। ਤੇਰੀ ਕੀਰਤੀ ਸੋਭਾ ਸਾਰਿਆਂ ਵਿੱਚ ਹੋ ਰਹੀ ਹੈ।
ਜੇ ਰੂਪ ਨਾ ਰੇਖੰ
ਜਿਹਦਾ ਨਾ ਕੋਈ ਰੂਪ ਆਕਾਰ ਹੈ, ਨਾ ਰੇਖਾ ਮੱਛ ਕੱਛ, ਲਖਣ ਤੋਂ ਰਹਿਤ, ਭੇਖਾਂ ਤੋਂ ਰਹਿਤ ਹੈ, ਅਮਿਤ ਮਿਹਨਤੀ ਤੋਂ ਰਹਿਤ ਹੈ, ਆ ਅਦਵੈਖੰ ਸੋ ਈਰਖਾ ਤੋਂ ਰਹਿਤ ਹੈ।
ਅਲਖ ਅਪੇਖੰ ਅਮਿਤ ਅਦਵੈਖੰ
ਸਾਰਿਆਂ ਦੇ ਮਈ ਸਰੂਪ ਹੈ, ਸਾਰਿਆਂ ਦੇ ਵਿੱਚ ਤੂੰ ਆਪ ਮਈ ਨਾ ਮੈਂ ਦਾ ਹੁੰਦਾ ਸਰੂਪ ਦਾ ਵੀ ਹੈ।
ਸਰਬਮਈ ਸਭ ਕਿਲ ਵਿਖ ਹਰਨੰ ਪਤਤ ਉਧਰਨ ਆ ਸਰਨ ਸਰਨੰ
ਸਾਰਿਆਂ ਦੁੱਖਾਂ ਨੂੰ ਹਰਨ ਵਾਲਾ ਹੈ, ਪਾਪੀਆਂ ਦਾ ਉਧਾਰ ਕਰਨ ਵਾਲਾ ਹੈ। ਜਿਹਨੂੰ ਕੋਈ ਸ਼ਰਨ ਦੇਵੇ ਉਹਨੂੰ ਆਪ ਤੇ ਸ਼ਰਨ ਦੇਣ ਵਾਲਾ ਹੈ, ਪਨਾਹ ਦੇਣ ਵਾਲਾ ਹੈ।
ਏਕ ਦਈ
ਇਹ ਕੋਈ ਦਈ ਪ੍ਰੇਰਕ ਹੈ ਸਾਰਿਆਂ ਦਾ।
ਕਲਸ
ਕਲਸ ਛੰਦ।
ਆਜਾਨ ਬਾਹੋ
ਆਜ ਆਨ ਬਾਹੋ ਲੰਮੀਆਂ ਭੁਜਾਂ ਵਾਲਾ, ਤੇ ਆਜ ਆਨ ਬਾਹੋ ਆਉਂਦੇ ਹਨ ਬਰਮਾ ਵਿਸ਼ਨੂੰ ਤੇਰੇ ਕੋਲੇ, ਬਾਹੋ ਪ੍ਰੇਰਕ ਇਹਨਾਂ ਸਾਰਿਆਂ ਦਾ।
ਸਾਰੰਗ ਕਰ ਸਾਰੰਗ ਕਰ ਧਰਨ ਸਾਰੰਗ ਕਰ ਧਰਨ
ਹਾਂਜੀ, ਸਾਰੰਗ ਨਾਮ ਧਨਖ ਨੂੰ ਕਰ ਹੱਥ ਦੇ ਧਾਰਨ ਵਾਲਾ ਕਰਨ ਵਾਲਾ ਸਾਰੰਗ ਨਾਮ ਇੱਥੇ ਧਨਖ ਦਾ ਹੈ, ਸਾਰੰਗ ਧਨਖ ਦਾ ਨਾਮ ਹੈ।
ਅਮਿਤ ਜੋਤ
ਅਮਿਤ ਮਿਹਨਤੀ ਤੋਂ ਰਹਿਤ ਜੋਤ,
ਜਗ ਜੋਤ ਪ੍ਰਕਰਨ
ਸਾਰੇ ਜੋਤ ਨੂੰ ਪਰ ਵਿਸ਼ੇਸ਼ ਕਰਕੇ ਕਰਨ ਵਾਲਾ ਸੰਸਾਰ ਵਿੱਚ।
ਖੜਗ ਪਾਨ ਖਲ ਦਲ ਬਲ ਹਰਨ
ਖੜਗ ਪਾਣ, ਹੱਥ ਦੇ ਵਿੱਚ ਤਲਵਾਰ ਲੈਣ ਵਾਲਾ ਤਾਂ ਨਾ ਖੜਗ ਪਾਣ, ਹਸਕੇਤ ਨਾ ਵੀ ਤਾਂ ਪਿਆਗੇ। ਖਾਲ ਮੂਰਖਾਂ ਦੇ ਦਲ ਫੌਜ ਦੇ ਬਲ ਨੂੰ ਹਰਨਾਸ਼ ਕਰਨ ਵਾਲਾ, ਬਹੁਤੀਆਂ ਬਾਹਾਂ ਵਾਲਾ, ਸੰਸਾਰ ਨੂੰ ਭਰਨ ਵਾਲਾ, ਬ੍ਰਹਮ ਵਿਸ਼ਨੂੰ ਨੂੰ ਭਰਨ ਵਾਲਾ,
ਖਲ ਦਲ ਮਹਾਬਾਹੋ ਬਿਸਮੁ ਭਾਰ ਭਰਨ ਤਿਰਭੰਗੀ ਛੰਦ ਖਲ ਦਲ ਬਲ ਹਰਨ
ਮੂਰਖਾਂ ਦੇ ਦਲ ਦੇ ਫੌਜ ਦੇ ਬਲ ਨੂੰ ਹਰਨ ਵਾਲਾ, ਨਾਸ਼ ਕਰਨ ਵਾਲਾ, ਦੁਸ਼ਟਾਂ ਨੂੰ ਵਿਸ਼ੇਸ਼ ਕਰਕੇ ਡਰਾਉਣ ਵਾਲਾ, ਜਿਨ੍ਹਾਂ ਨੂੰ ਕੋਈ ਸ਼ਰਨ ਦੇਵੇ ਉਹਨਾਂ ਨੂੰ ਸ਼ਰਨ ਪਨਾਹ ਦੇਣ ਵਾਲਾ, ਮਿਹਨਤੀ ਤੋਂ ਰਹਿਤ ਗਤ ਚਾਲ ਵਾਲਾ।
ਦੁਸ਼ਟ ਦੁਸ਼ਟ ਬਿਡਰਨ ਆ ਸਰਨ ਸਰਨੰ ਅਮਿਤ ਗਤੰ ਚੰਚਲ ਚਖ ਚਾਰਨ ਚੰਚਲ ਚਖ ਚਾਰਨ
ਹਾਂਜੀ, ਚੰਚਲ ਚੱਖ ਚਾਰਨ ਅੱਗੇ ਮੱਛ ਬਡਾਰਨ।
ਮੱਛ ਬਿਡ
ਆ ਚੱਖ ਜਿਹੜੇ ਤੇਰੇ ਨੇਤਰ ਨੇ ਚਾਰੋ ਸੁੰਦਰ, ਇਹ ਚੰਚਲ ਤਿੱਖੇ ਹਨ, ਮੱਛ ਬਡਾਰਨ। ਜੇ ਮੱਛ ਪਲਟਾ ਮਾਰਦਾ ਨਾ ਪਾਣੀ ਵਿੱਚ, ਉਹਦੇ ਨਾਲੋਂ ਵੀ ਛੇਤੀ ਕਟਾਖ ਨਾਲ ਵੇਖ ਲੈਣ ਵਾਲੇ ਹੋ ਪਾਸੇ।
ਪਾਪ ਪ੍ਰਹਾਰਨ
ਪਾਪਾਂ ਨੂੰ ਪਰ ਵਿਸ਼ੇਸ਼ ਕਰਕੇ ਹਾਰ ਨਾਸ ਕਰ ਦੇਣ ਵਾਲੇ ਹੋ।
ਅਮਿਤ ਮਤੰ
ਅਮਿਤ ਮਤੰ, ਅਮਿਤ ਮਿਹਨਤੀ ਤੋਂ ਰਹਿਤ ਮਤੰ ਤੇਰੀ ਸਲਾਹ।
ਆਜਾਨ ਸੋ ਬਾਹੰ
ਅਜਾਨ ਸਭ ਲੰਮੀਆਂ ਭੁਜਾਂ ਹਨ ਤੇ ਪ੍ਰੇਰਕਾਂ ਸਾਰਿਆਂ ਦਾ।
ਸਾਹਨ ਸਾਹੰ
ਸਾਹਾਂ ਦਾ ਸ਼ਾਹੂਕਾਰ, ਸਵਾਸਾਂ ਦਾ ਸਵਾਸ ਰੂਪ ਹੈ।
ਮਹਿਮਾ ਮਾਹੰ
ਮਹਿਮਾ ਮਾਹੰਗ, ਮਹਿਮਾ ਤੇਰੀ ਮਾਹੰਗ ਚੰਦਰਮਾ ਵਿੱਚ ਵੀ ਸਾਰਿਆਂ
ਸਰਬਮਈ ਜਲ ਥਲ ਬਨ
ਵਿੱਚ ਮਈ ਸਰੂਪ ਹੈ ਤੇਰਾ।
ਰਰਤ ਅਰਰਤ ਜਲਾਂ ਵਿੱਚ, ਥਲਾਂ ਵਿੱਚ, ਬਨਾਂ ਵਿੱਚ ਰਰਤਾ ਉਚਾਰਨ ਹੋ ਰਿਹਾ ਤੇਰਾ।
ਰਸਤਾ ਬਾਨ ਤ੍ਰਿਨ ਕਹਤਾ,
ਬਨ ਜੰਗਲਾਂ ਵਿੱਚ, ਤ੍ਰਿਣ ਕੱਖਾਂ ਵਿੱਚ ਕਹਿਤਾ ਕਹੀਦਾ ਹੈ, ਬਨ ਸਰੀਰ ਤੇ ਤ੍ਰਿਣ ਇੰਦਰੀਏ।
ਖਲ ਦਲ ਦਹਤਾ,
ਖਾਲ ਮੂਰਖਾਂ ਦੇ ਦਲ ਫੌਜ ਨੂੰ ਦੈਤਾ ਨਾਸ ਕਰਨ ਵਾਲਾ ਹੈ।
ਸੋਨ ਰਿਸ ਹੀ।
ਸੁਣ ਰਿਹਾ ਸੀ, ਜੇ ਸੁਣ ਲਵੇ ਨਾ ਕਿ ਤੇਰੇ ਭਗਤਾਂ ਨੂੰ ਕੋਈ ਦੁੱਖ ਦਿੰਦਾ ਨਾ, ਗੁੱਸੇ ਵਿੱਚ ਆ ਜਾਣਾ ਹੀ ਨਿਸ਼ਚੈ ਕਰਕੇ ਮਾਰਨ ਨੂੰ।
ਕਲਸ
ਪਰ ਦਾਸ ਕਾ ਦੁੱਖ ਨਾ ਖਾਸਾ ਕਾ ਫੜ ਜੋਨੀ ਜੁੱਤੇ।
ਕਲਸ ਅਤ ਬਲਿਸ਼ਟ ਦਲ, ਅਤ ਬਲਿਸ਼ਟ ਦਲ ਦੁਸ਼ਟ ਨਿਕੰਦਨ।
ਕਲਸ, ਹਾਂਜੀ, ਕਲਸ ਦੇ ਪਹਿਲੇ ਅੱਖਰ ਘੱਟ ਲੱਗਦੇ, ਬਹੁਤ ਗਾਂਹ ਆਉਂਦੇ ਹੁੰਦੇ। ਹਾਂਜੀ।
ਅਤ ਬਲਿਸ਼ਟ
ਅਤ ਅਤਿਅੰਤੀ ਬਲ ਇਸ਼ਟ, ਤੂੰ ਇਸ਼ਟ ਸਾਰਿਆਂ ਦਾ ਪਿਆਰਾ ਬਲ ਵਾਲਾ ਹੈ, ਬਲਿਸ਼ਟ ਬਹੁਤੇ ਬਲ ਵਾਲਾ, ਦੁਸ਼ਟਾਂ ਦੇ ਦਲ ਨੂੰ ਨਿਕੰਦਨ ਕੱਟ ਦੇਣ ਵਾਲਾ ਹੈ।
ਦਲ ਦੁਸ਼ਟ ਨਿਕੰਦਨ। ਆਮਿਤ ਪ੍ਰਤਾਪ
ਮਿਹਨਤੀ ਤੋਂ ਰਹਿਤ ਤੇਜ ਪ੍ਰਤਾਪ ਵਾਲਾ ਹੈ। ਆਪ ਮਿਹਨਤੀ ਤੋਂ ਰਹਿਤ ਪਰ ਵਿਸ਼ੇਸ਼ ਕਰਕੇ ਤਾਪਾਂ ਤੋਂ ਪਰੇ, ਜਿਹੜਾ ਤੈਨੂੰ ਜਪਦੇ ਨੂੰ ਪਰੇ ਕਰ ਦੇਣਾ ਤਾਪਾਂ ਤੋਂ।
ਸਗਲ ਜਗ ਬੰਦਨ।
ਸਾਰੇ ਸੰਸਾਰ ਦੇ ਨਮਸਕਾਰ ਕਰਨ ਦੇ ਯੋਗ ਹੈ।
ਸੋਹਤ ਚਾਰ ਚਿੱਤਰ ਕਰ ਚੰਦਨ।
ਸੋਹਤ ਚਾਰ ਚਿੱਤਰ ਕਰ ਚੰਦਨ, ਸੋਭਨੀਕ ਹੋ ਰਹੇ ਚਾਰੂ ਤੇਰੇ ਨੇਤਰ, ਚਿੱਤਰਕਾਰ ਚੰਦਨ, ਇਹ ਚਿੱਤਰਕਾਰੀ ਹੋ ਰਹੀ ਚੰਦਨ ਦੀ ਤੇਰੇ।
ਪਾਪ ਪ੍ਰਹਾਰਨ
ਪਾਪਾਂ ਨੂੰ ਨਾਸ਼ ਕਰਨ ਵਾਲੇ, ਪ੍ਰਹਰਨ ਪਾਠ ਨਹੀਂ ਪ੍ਰਹਾਰਨ ਲਿਖ ਲੈਣਾ। ਹਾਂਜੀ।
ਦੁਸ਼ਟ ਦਲ ਦੰਦਨ।
ਦੁਸ਼ਟਾਂ ਦੇ ਦਲ ਨੂੰ ਦੰਡ ਦੇਣ ਵਾਲਾ ਹੈ।
ਛਪੈ ਛੰਦ ਵੇਦ ਭੇਦ ਨਹੀਂ ਲਖੈ, ਵੇਦ ਭੇਦ ਨਹੀਂ ਲਖੈ।
ਇਹ ਪਤਾ ਹੀ ਨਹੀਂ ਤੇ ਅਰਥ ਕਿਉਂ ਸੁਣਦੇ। ਵੇਦ ਤੇਰੇ ਭੇਦ ਨੂੰ ਨਹੀਂ ਲਖਿਆ ਜਾਣਦੇ, ਬ੍ਰਹਮ ਵਿਆਪਕ ਸਰੂਪ ਦੇ ਭੇਦ ਨੂੰ ਬ੍ਰਹਮਾ ਵੀ ਨਹੀਂ ਬੁੱਝ ਸਕਦਾ।
ਬ੍ਰਹਮ ਬ੍ਰਹਮਾ ਨਹੀਂ ਬੁੱਝੈ। ਬਿਆਸ ਪਰਾਸਰ
ਬਿਆਸ ਤੇ ਪਰਾਸਰੇ ਦਾ ਪਿਤਾ ਬਿਆਸ ਦਾ, ਤੇ ਸੁੱਕ ਬਿਆਸ ਦਾ ਪੁੱਤਰ, ਸਨਾਦ ਬਰਮੇ ਦਾ ਪੁੱਤਰ ਸ਼ਿਵ ਜੀ, ਇਹ ਵੀ ਤੇਰੇ ਅੰਤ ਨੂੰ ਸੁੱਝਿਆ ਵੇਖ ਨਹੀਂ ਸਕਦੇ।
ਸੁਖ ਸਨਾਦ, ਸਿਵ ਅੰਤ ਨਾ ਸੁਝੈ। ਸੰਤ ਕੁਆਰ
ਹਾਂਜੀ। ਇੱਕ ਸਨੰਤੂ ਰਾਜਾ ਹੋਇਆ, ਉਹ ਵੀ ਅੱਗੇ ਪੜ੍ਹਦੇ ਸਾਰਾ।
ਕੁਆਰ ਸਨਕਾਦ ਸਰਬ ਜੀਉ ਸਮਾ ਨਾ ਪਾਵਹਿ।
ਆ ਸਨਕ ਸਨਾਤਨ ਸੰਤ ਕੁਮਾਰ ਆਲ ਕੇ ਸਰਬ ਜੋ ਸਮਾਂ ਨਾ ਪਾਵੇ, ਇਹ ਤੇਰੇ ਸਮੇਂ ਨੂੰ ਅੰਤ ਦੇ ਨੂੰ ਨਹੀਂ ਪਾ ਸਕਦੇ।
ਲਖ ਲਖਮੀ ਲਖ ਬਿਸਨ ਕਿਸਨ
ਲੱਖ ਲਖਮੀ, ਲੱਖਾਂ ਭਾਵੇਂ ਲਖਮੀ ਲక్ష్ਮੀਆਂ ਹੋਣ, ਲੱਖਾਂ ਹੀ ਵਿਸ਼ਨੂੰ ਕ੍ਰਿਸ਼ਨ, ਲੱਖਾਂ ਹੀ ਵਿਸ਼ਨੂੰ ਦੇ ਅਵਤਾਰ।
ਕਿਸਨ ਕਈ ਨੇਤ ਬਤਾਵਹਿ।
ਇਹ ਕਈ ਨੇਤ ਨੇਤ ਹੀ ਕਹਿੰਦੇ ਹਨ।
ਅਸੰਭ ਰੂਪ
ਅਸੰਭ ਸਾਂਭਣ ਤੋਂ ਰਹਿਤ ਹੈ, ਅਸੰਭ ਤੇਰੀ ਗਮਤਾ ਨਹੀਂ ਹੈ ਕੋਈ ਪਾ ਸਕਦਾ। ਅਸੰਭ ਅਚਰਜ ਰੂਪ ਹੈ, ਤਿੰਨ ਅਰਥ ਦੇ ਕਰ ਲੈਣੇ। ਸਾਂਭਣ ਤੋਂ ਰਹਿਤ ਹੈ, ਗਮਤਾ ਨਹੀਂ ਤੇ ਅਚਰਜ ਸਰੂਪ ਹੈ ਤੇਰਾ।
ਅਨਭੈ ਪ੍ਰਭਾ
ਅਨ ਭੈ ਭੈ ਤੋਂ ਰਹਿਤ ਪ੍ਰਭਾ ਸੋਭਾ ਤੇਰੀ।
ਅਤ ਬਲਿਸ਼ਟ
ਅਤ ਅਤਿਆਂਤੀ ਬਲਿਸ਼ਟ ਬਲ ਵਾਲਾ ਹੈ।
ਜਲ ਥਲ ਕਰਨ
ਜਲ ਤੇ ਥਲ ਕਰਨ, ਜਲਾਂ ਵਿੱਚ ਥਲਾਂ ਵਿੱਚ ਕਰਨ ਵਾਲਾ ਪੈਦਾ ਆਪ ਹੀ ਹੈ ਤੂੰ। ਜਲ ਪ੍ਰੇਮੀ ਤੇ ਥਲ ਇਸਤਤ ਜਿਹੜੇ ਹਨ ਅਵਸਥਾ ਵਾਲੇ, ਉਹਨਾਂ ਨੂੰ ਤੂੰ ਹੀ ਪੈਦਾ ਕਰਨ ਵਾਲਾ ਹੈ। ਪ੍ਰੇਮ ਦੇ ਪੈਦਾ ਕਰਨ ਵਾਲਾ ਤੇ ਅਵਸਥਾ ਦੀ ਪ੍ਰਾਪਤੀ ਕਰਾਉਣ ਵਾਲਾ।
ਅਚੁੱਤ
ਅਚੁੱਤ ਅਵਿੜ ਸਰੂਪ ਹੈ, ਅੰਤ ਤੋਂ ਰਹਿਤ ਹੈ, ਅਦਵੈ ਦੁਬਦਾ ਤੋਂ ਰਹਿਤ ਹੈ, ਮਿਣਤੀ ਤੋਂ ਰਹਿਤ ਹੈ, ਮਾਲਕ ਹੈ ਸਾਰਿਆਂ ਦਾ, ਮਾਇਆ ਕਾਲਕ ਤੋਂ ਰਹਿਤ ਹੈ, ਅੰਜਨ ਕਾਲੇ ਸੁਰਮੇ ਤੋਂ ਮਾਇਆ ਤੋਂ ਤੇਰੀ ਸ਼ਰਨ ਹਾਂ।
ਅਨੰਤ ਅਦਵੈ ਅਮਿਤ ਨਾਥ ਨਿਰੰਜਨ ਤਵ ਸਰਨ ਅਚੁੱਤ ਅਭੈ
ਅਵਿੜ ਸਰੂਪ ਹੈ, ਸੱਤ ਪ੍ਰਕਾਰ ਦੇ ਭੈ ਤੋਂ ਰਹਿਤ ਹੈ। ਜੈ ਭੈ ਭੈ ਪਰਲੋਕ ਭੈ ਜਨ।
ਆਪੇ।